ਨਜ਼ਦੀਕ ਪਿੰਡ ਸੇਲਕੀਆਣਾ ਦੇ ਅੱਡੇ ਦੇ ਨਜ਼ਦੀਕ ਦਿਆਲਪੁਰ ਰੋਡ ਤੇ ਸ਼ਰਾਬ ਦਾ ਠੇਕਾ ਖੁੱਲਿਆ ਸੀ। ਪਹਿਲਾ ਠੇਕਾ ਅੱਜ ਤੋਂ ਤਕਰੀਬਨ ਚਾਰ ਸਾਲ ਪਹਿਲਾਂ ਨਹਿਰ ਦੇ ਪਾਰੇ ਸੀ, ਹੁਣ ਬਿਲਕੁਲ ਅੱਡੇ ਦੇ ਨੇੜੇ ਆ ਗਿਆ ਹੈ। ਇਸ ਕਰਕੇ ਰਾਹਗੀਰਾਂ ਤੇ ਜਨਾਨੀਆਂ ਤੇ ਜੋ ਬੱਚੇ ਸਕੂਲ ਜਾਂਦੇ ਹਨ, ਬੜੇ ਹੀ ਭਾਰੀ ਪਰੇਸ਼ਾਨੀ ਆਉਂਦੀ ਹੈ। ਗ੍ਰਾਮ ਪੰਚਾਇਤ ਸਿਲਕੀਵਾਲਾ ਦੇ ਸਰਪੰਚ ਜੋਗਿੰਦਰਪਾਲ ਤੇ ਸਮੂਹ ਗ੍ਰਾਮ ਪੰਚਾਇਤ ਮੈਂਬਰਾਂ, ਸਮੂਹ ਨਗਰ ਨਿਵਾਸੀਆਂ ਵੱਲੋਂ ਜਲੰਧਰ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਤੇ ਡੀਸੀ ਸਾਹਿਬ ਜਲੰਧਰ ਵੱਲੋਂ ਇਸ ਸਮੱਸਿਆ ਨੂੰ ਵੇਖਦੇ ਹੋਏ ਐਸਡੀਐਮ ਫਿਲੌਰ ਨੂੰ ਹਦਾਇਤਾਂ ਕੀਤੀਆਂ ਕਿ ਠੇਕਾ ਸ਼ਰਾਬ ਦਾ ਬਾਹਰ ਰੋਡ ਤੇ ਲਿਜਾਇਆ ਜਾਵੇ, ਪਰ ਪ੍ਰਸ਼ਾਸਨ ਤੇ ਸਬੰਧਤ ਵਿਭਾਗ ਵੱਲੋਂ ਕੋਈ ਵੀ ਕਾਰਵਾਈ ਨਾ ਕਰਨ ਤੇ ਪਿੰਡ ਵਾਸੀਆਂ ਵੱਲੋਂ ਠੇਕੇ ਦੇ ਮੂਹਰੇ ਧਰਨਾ ਦਿੱਤਾ ਗਿਆ। ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਪਿੰਡ ਵਾਸੀਆਂ ਨੇ ਮੰਗ ਕੀਤੀ, ਜੇਕਰ ਠੇਕਾ ਇੱਥੋਂ ਨਾ ਚੁੱਕਿਆ ਗਿਆ ਤਾਂ ਧਰਨਾ ਤਾਂ ਜਾਰੀ ਰਹੇਗਾ। ਜਦੋਂ ਅਸੀਂ ਸਬੰਧੀ ਪੁਨੀਤ ਠੇਕੇਦਾਰ ਨਾਲ ਲੰਮੇ ਸਮੇਂ ਤੋਂ ਉਸ ਜਗ੍ਹਾ ਤੇ ਠੇਕਾ ਚੱਲਦਾ ਹੈ ਤੇ ਜਦੋਂ ਇਸ ਸਬੰਧੀ ਐਸਡੀਐਮ ਫਿਲੌਰ ਨਾਲ ਸੰਪਰਕ ਕੀਤਾ, ਉਹਨਾਂ ਨੇ ਮੇਰੀ ਤਾਇਨਾਤ ਥੋੜੇ ਦਿਨ ਪਹਿਲਾਂ ਹੋਈ ਹੈ, ਮੇਰੇ ਧਿਆਨ 'ਚ ਇਹ ਮਾਮਲਾ ਨਹੀਂ ਹੈ, ਹੁਣ ਮਾਮਲੇ ਦੀ ਜਾਂਚ ਕਰਕੇ ਜੋ ਵੀ ਡੀ ਸਾਹਿਬ ਨੇ ਹੁਕਮਾਂ ਮੁਤਾਬਿਕ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਸਾਬਕਾ ਸਰਪੰਚ ਬਖਸ਼ੀਸ਼ ਚੰਦ, ਗੁਰਵਿੰਦਰ ਸਿੰਘ ਸਰਪੰਚ ਦਿਆਲਪੁਰ, ਮਨਦੀਪ ਕੌਰ, ਗਗਨਦੀਪ ਕੌਰ, ਸਚਿਨ, ਜਸਵਿੰਦਰ ਕੌਰ, ਤੀਰਥ ਰਾਮ, ਧਰਮਪਾਲ ਆਦਿ ਗ੍ਰਾਮ ਪੰਚਾਇਤ ਮੈਂਬਰ ਤੇ ਸਮੂਹ ਨਗਰ ਨਿਵਾਸੀ ਹਾਜ਼ਰ ਸਨ।
ਠੇਕਾ ਦਾ ਕਾਫੀ ਚਿਰ ਤੋਂ ਖੁੱਲਿਆ ਸੀ ਜੀ। ਪਹਿਲਾਂ ਇਹ ਆਬਾਦੀ ਤੋਂ ਬਾ- ਬਾਹਰ ਸੀ, ਹੁਣ ਇਹ ਆਬਾਦੀ ਚ ਆ ਗਿਆ। ਕੁੜੀਆਂ ਜਾਂਦੀਆਂ ਸਕੂਲਾਂ ਨੂੰ, ਠੀਕ ਆ। ਪਿੱਛੇ ਸ਼ਨੀ ਮੰਦਿਰ ਵਾ, ਇੱਥੇ ਸ਼ਰਾਬੀ ਸ਼ਰਾਬ ਪੀ ਕੇ ਖੱਪਖਾਨਾ ਕਰਦੇ, ਕੰਧਾਂ ਨਾਲ ਪਿਸ਼ਾਬ ਕਰਦੇ ਆ, ਠੀਕ ਆ ਜੀ। ਇਹ ਬਹੁਤ ਮਾੜੀ ਗੱਲ ਵਾ ਉਹਨਾਂ ਦੀ, ਠੀਕ ਆ ਜੀ।
ਰਿਪੋਰਟ ਦੁਆਬਾ ਨਿਊਜ਼ ਚੌਵੀ ਸ਼ਾਨ ਲਈ ਅਜੇ ਸਿੰਘ ਨਾਗੀ ਦੀ ਸੇਲਕੀਆਣਾ ਤੋਂ ਵਿਸ਼ੇਸ਼ ਰਿਪੋਰਟ।
ਅਸੀਂ ਠੇਕਾ ਇੱਥੋਂ ਚੁਕਾਉਣਾ ਚਾਹੁੰਦੇ ਆ। ਉੱਦਾਂ ਮੈਂ ਵਿਰੋਧ ਨਹੀਂ ਕਰਦਾ, ਹੋਰ ਪਾਸੇ ਲੈ ਜਾਣ ਇੱਥੋਂ।
ਤੁਸੀਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਵੀ ਇਹ ਠੇਕਾ ਇੱਥੋਂ ਬੰਦ ਕੀਤਾ ਜਾਵੇ?
ਹਾਂਜੀ, ਡੀਸੀ ਸਾਹਿਬ ਦੇ ਲਿਖ ਕੇ ਦਿੱਤਾ ਸੀ।
ਜਿਹੜੇ ਠੇਕਾ ਜਿਹਨਾਂ ਠੇਕਾ ਹੈ, ਠੇਕੇਦਾਰਾਂ ਨਾਲ ਤੇ ਗੱਲ ਤੁਹਾਡੀ ਗੱਲਬਾਤ ਹੋਈ ਉਹਨਾਂ ਨਾਲ?
ਹਾਂਜੀ ਹਾਂਜੀ ਮਿਲੇ ਆ। ਉਹ ਪੰਦਰਾਂ ਦਿਨ ਦਾ ਟਾਈਮ ਦੇ ਦਿੰਦੇ, ਦਸ ਦਿਨ ਦਾ ਦੇ ਦਿੰਦੇ ਆ। ਡੇਢ ਮਹੀਨਾ ਹੋ ਗਿਆ ਸਾਨੂੰ ਇੱਥੇ। ਮੈਂ ਪੰਚਾਇਤ ਨੂੰ ਖੁਦ ਨਾਲ ਲੈ ਕੇ ਵੀ ਗਿਆ, ਠੇਕੇਦਾਰ ਸਾਹਿਬ ਵੀ ਆਏ ਸੀ ਮੇਰੇ ਕੋਲ।
ਤੁਸੀਂ ਹੁਣ ਪੰਜ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ ਹੁਣ?
ਮੰਗ ਇਹੀ ਹੈ ਵੀ ਠੇਕਾ ਚੱਕਿਆ ਜਾਵੇ ਜੀ ਇੱਥੋਂ। ਅਸੀਂ ਡੀਸੀ ਸਾਹਿਬ ਨੇ ਲਿਖ ਕੇ ਵੀ ਦਿੱਤੀਆਂ ਐਪਲੀਕੇਸ਼ਨ, ਆ ਮੋਹਰਾਂ ਲੱਗੀਆਂ ਉੱਤੇ ਪੰਚਾਇਤ ਦੀ। ਫੜ ਲਓ ਬਕਾਇਦਾ। ਇਹ ਸਾਡੇ ਸਰਪੰਚ ਦਿਆਲਪੁਰ ਤੋਂ ਜੀ, ਮੈਂ ਸੇਲਕੀਆਣੇ ਤੋਂ।
ਜਦੋਂ ਅਸੀਂ ਇੰਨੀ ਵਾਰੀ ਗਏ ਆ, ਪਹਿਲੀ ਤਾਂ ਗੱਲ ਸਾਡਾ ਸਾਰਾ ਦੀਵਾਰ ਰੱਖਿਆ। ਉਹ ਜਿਹੜੇ ਕਾਗਜ਼ ਆ ਵੀ ਕਾਗਜ਼ ਆ, ਇਹ ਕਹਿੰਦੇ ਸਾਡੇ ਕੋਲ ਨੰਬਰ ਹੀ ਨਹੀਂ ਆਇਆ ਇੱਥੇ। ਫਿਲੌਰ ਵਾਲੇ ਕਹਿਣ ਲੱਗੇ, ਪ੍ਰਸ਼ਾਸਨ ਜਿਹੜਾ ਉਹ। ਫੇਰ ਅਸੀਂ ਉਹਨਾਂ ਨੂੰ ਫੇਰ ਦੁਬਾਰਾ ਗ- ਗਏ, ਸਾਡੇ ਤਕਰੀਬਨ ਤਿੰਨ ਚਾਰ ਗੇੜੇ ਉੱਥੇ ਲੱਗ ਗਏ। ਫਿਰ ਉੱਥੋਂ ਅਸੀਂ ਫੇਰ ਦੁਬਾਰਾ ਨੰਬਰ ਕਢਾਇਆ, ਫਿਰ ਕਹਿੰਦੇ ਜੀ ਸਾਡੇ ਕੋਲ ਚਿੱਠੀ ਆਈ ਹੋਈ ਆ। ਪਹਿਲੀ ਤਾਂ ਗੱਲ ਇਹ ਹੈ ਵੀ ਇੰਨਾ ਚਿਰ ਚਿੱਠੀ ਜਿਹੜੀ ਇੱਥੇ ਦਬਾਅ ਰੱਖੀ ਆ, ਇਹਦਾ ਕੀ ਕਾਰਨ ਹੈ? ਸਾਨੂੰ ਕਾਹਨੂੰ ਇਹ ਇੰਨਾ ਗੱਦੀ ਗੇੜ ਪਵਾਇਆ? ਹੁਣ ਜਿਹੜੀ ਗੱਲ ਹੈਗੀ ਆ ਵੀ ਅਸੀਂ ਠੇਕਾ ਜਿਹੜਾ ਆ, ਅਸੀਂ ਬੇਨਤੀ ਕੀਤੀ ਆ ਵੀ ਇੱਥੋਂ ਚੱਕ ਹੋ ਜਵੇ, ਜਿੱਥੇ ਮਰਜ਼ੀ ਪਿੰਡ ਦੇ ਬਾਹਰ ਲੈ ਜਾਣ। ਅਸੀਂ ਇਹ ਇਹ ਤੇ ਨਹੀਂ ਕਹਿੰਦੇ ਵੀ ਬੰਦ ਕਰੋ, ਇਹ ਲੈ ਜਾਣ ਇੱਥੋਂ। ਅੱਡੇ ਦੇ ਵਿੱਚ ਆ, ਇੱਧਰ ਸ਼ਨੀ ਮੰਦਿਰ ਆ, ਇੱਥੋਂ ਲੜਕੀਆਂ ਸਕੂਲ ਜਾਂਦੀਆਂ, ਇੱਧਰ ਆਬਾਦੀ ਆ, ਚਾਰੇ ਪਾਸੇ ਆਬਾਦੀ ਹੋ ਚੁੱਕੀ ਆ।
ਤੁਹਾਡਾ ਮੰਗ ਇਹ ਵੀ ਠੇਕਾ ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਵੇ?
ਹਾਂਜੀ।
ਸਾਡੇ ਪਿੰਡ ਦੇ ਬੱਚੇ ਪੜ੍ਹਨ ਆਉਂਦੇ ਆ ਅੱਡੇ 'ਤੇ, ਤਾਂ ਉਹਨਾਂ ਨੂੰ ਸ਼ਾਮ ਨੂੰ, ਸਵੇਰ ਨੂੰ ਬਹੁਤ ਮੁਸ਼ਕਲ ਹੁੰਦੀ ਆ ਜਾਣ ਨੂੰ, ਅਤੇ ਜਦੋਂ ਵਾਪਸ ਸ਼ਾਮ ਨੂੰ ਇੱਥੇ ਇੰਨਾ ਰਸ਼ ਹੁੰਦਾ ਅਤੇ ਕਿ ਲੜਕੀਆਂ ਦਾ ਲੰਘਣਾ ਬਹੁਤ ਮੁਸ਼ਕਲ ਹੋ ਜਾਂਦਾ। ਅਸੀਂ ਚਾਹੁੰਦੇ ਹਾਂ ਇਹ ਠੇਕਾ ਇੱਥੋਂ ਚੱਕ ਕੇ ਹਾਈਵੇ 'ਤੇ ਅੱਗੇ ਪਿੱਛੇ ਕਿਤੇ ਵੀ ਲੈ ਜਾਣ, ਨਾ ਅਸੀਂ ਦਿਆਲਪੁਰ ਵੱਲ ਜਾਣ ਦੇਣਾ ਅਤੇ ਨਾ ਅਸੀਂ ਇੱਥੇ ਰਹਿਣ ਦੇਣਾ ਹੈ। ਇਹੀ ਸਾਡੀ ਪ੍ਰਸ਼ਾਸਨ ਨੂੰ ਮੰਗ ਹੈ ਕਿ ਇੱਥੋਂ ਚੱਕ ਕੇ ਇੱਧਰ ਰੋਡ 'ਤੇ ਉੱਤੇ ਕਿਸੇ ਪਾਸੇ ਵੀ ਅੱਗੇ ਪਿੱਛੇ ਲੈ ਕੇ ਜਾ ਸਕਦੇ ਆ, ਆਬਾਦੀ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਇਹੀ ਸਾਡੀ ਅਪੀਲ ਆ ਪ੍ਰਸ਼ਾਸਨ।
ਸਰਪੰਚ ਸਾਹਿਬ, ਤੁਹਾਡਾ ਕੀ ਕਹਿਣਾ ਹੈ? ਤੁਸੀਂ ਪੌੜੀ ਤੋਂ ਚੱਲ ਗਏ ਹੋ।
ਮੈਂ ਪਿੰਡ ਸੋਢੋ ਤੋਂ ਜੀ। ਇਹੀ ਆ ਜੀ ਜੋ ਬਾਕੀ ਸਰਪੰਚ ਸਾਹਿਬ ਨੇ ਕਿਹਾ ਆ ਕਿ ਇੱਥੋਂ ਲੜਕੀਆਂ ਜਿਹੜੀਆਂ ਆ, ਮੰਨ ਲਓ ਬਾਕੀ ਪਿੰਡਾਂ ਦੀਆਂ ਵੀ ਸਕੂਲਾਂ ਨੂੰ ਜਾਂਦੀਆਂ ਜਾਂ ਹੋਰ ਵੀ ਚੜ੍ਹਦੇ ਆ, ਜਦੋਂ ਲੰਘਦੇ ਆ ਤਾਂ ਇੱਥੋਂ ਕੋਈ ਵਾਸ਼ਰੂਮ ਜਿਹੜਾ ਕੰਧਾਂ ਦੇ ਨਾਲ ਹੀ ਕਰੀ ਜਾਂਦੇ, ਕੋਈ ਇੱਥੇ ਲਿਟਿਆ ਪਿਆ, ਇੱਥੇ ਦਿੱਕਤ ਆਉਂਦੀ ਆ ਜੀ।
ਸਕੂਲ ਲੰਘਦੀ ਸਾਹਮਣੇ।
ਸਾਨੂੰ ਤਾਂ ਇਹ ਪਤਾ ਲੱਗਿਆ ਵੀ ਜਦੋਂ ਕੋਈ ਲੜਕੀਆਂ ਲੰਘਦੀਆਂ ਇੱਥੇ ਸ਼ਰਾਬੀ ਗਾਲੀ ਗਲੋਚ ਵੀ ਬਹੁਤ ਕਰਦੇ ਆ।
ਬਿਲਕੁਲ ਜੀ, ਬਿਲਕੁਲ।